ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਵਿੱਚ ਪੈਂਦੇ ਖੰਨਾ ਦੇ 6 ਪਿੰਡਾਂ ਨੇ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ ਲੱਗੀ ਹੋਈ ਬਾਇਓਗੈਸ ਫੈਕਟਰੀ ਖਿਲਾਫ ਲੋਕ ਸਭਾ ਚੋਣਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕਰ ਦਿੱਤਾ ਹੈ। ਸੰਘਰਸ਼ ਕਮੇਟੀ ਦੇ ਪ੍ਰਧਾਨ ਕਰਮਜੀਤ ਸਿੰਘ ਸਹੋਤਾ ਅਤੇ ਗੁਰੀ ਸਹੋਤਾ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਘੁੰਗਰਾਲੀ ਰਾਜਪੂਤਾਂ, ਕਿਸ਼ਨਗੜ੍ਹ, ਗਾਜੀਪੁਰ, ਰਾਏਪੁਰ ਰਾਜਪੂਤਾਂ, ਮਹਿੰਦੀਪੁਰ ਅਤੇ ਨਵਾਂ ਪਿੰਡ ਗੋਬਿੰਦਪੁਰਾ ਦੇ ਲੋਕਾਂ ਵੱਲੋਂ ਇਸ ਵਾਰ ਵੋਟ ਨਹੀਂ ਪਾਈ ਜਾ ਰਹੀ। ਜ਼ਿਕਰਯੋਗ ਹੈ ਕਿ ਪਿੰਡਾਂ ਵਿੱਚ ਕਿਸੇ ਵੀ ਪਾਰਟੀ ਦਾ ਕੋਈ ਚੋਣ ਬੂਥ ਤੱਕ ਨਹੀਂ ਲਗਾਇਆ ਜਾ ਸਕਿਆ, ਲੇਕਿਨ ਪਿੰਡ ਘੁੰਗਰਾਲੀ ਰਾਜਪੂਤਾਂ ਵਿਖੇ 2 ਵੋਟਾਂ, ਕਿਸ਼ਨਗੜ੍ਹ ਵਿਖੇ 5 ਵੋਟਾਂ, ਮਹਿੰਦੀਪੁਰ ਵਿਖੇ 57 ਵੋਟਾਂ, ਰਾਏਪੁਰ ਵਿਖੇ 60 ਅਤੇ ਗਾਜੀਪੁਰ ਵਿਖੇ 1 ਵੋਟ ਪੋਲ ਹੋਈ ਹੈ। ਜ਼ਿਲ੍ਹਾ ਪੁਲਿਸ ਖੰਨਾ ਦੀ ਐਸਐਸਪੀ ਅਮਨੀਤ ਕੌਰ ਕੋਂਡਲ ਨੇ ਸਾਰੇ ਸੈਂਸਿਟਿਵ ਬੂਥਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਸੇ ਵੀ ਬੂਥ ਤੇ ਕੋਈ ਵਾਇਲੇਸ਼ਨ ਨਹੀਂ ਹੈ। ਉਹਨਾਂ ਨੇ ਕਿਹਾ ਕਿ ਸ਼ਾਂਤਮਈ ਢੰਗ ਨਾਲ VOTING ਚੱਲ ਰਹੀ ਹੈ। ਇੱਕ ਵਧੀਆ ਲੋਕਤੰਤਰ ਦੀ ਨੀਂਹ ਰੱਖਣ ਵਿੱਚ ਵੋਟਰ ਆਪਣੇ ਅਧਿਕਾਰ ਦੀ ਜ਼ਰੂਰ ਵਰਤੋਂ ਕਰਨ। ਉੱਥੇ ਹੀ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਵਸਨੀਕ ਜਗਜੀਵਨ ਸਿੰਘ ਨੇ ਕਿਹਾ ਕਿ ਸੰਵਿਧਾਨਿਕ ਤੌਰ ਤੇ ਆਪਣੇ ਅਧਿਕਾਰ ਦੀ ਵਰਤੋਂ ਉਹਨਾਂ ਵੱਲੋਂ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਵੋਟ ਪਾਉਣਾ ਜਾਂ ਨਾ ਪਾਉਣਾ ਇਹ ਸਭ ਦਾ ਨਿੱਜੀ ਅਧਿਕਾਰ ਹੈ।
ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ?
ਹਾਂਜੀ, ਆਪਣਾ ਪਿੰਡ ਆ ਜੀ ਘੁੰਗਰਾਲੀ ਰਾਜ।
ਨਾਮ?
ਨਾਮ ਗੁਰਪ੍ਰੀਤ ਸਿੰਘ ਗੁਰੀ ਆ ਜੀ।
ਕੀ ਕਹੋਗੇ ਜਿਹੜਾ ਤੁਹਾਡੇ ਪਿੰਡ ਅੱਜ ਬਾਈਕਾਟ ਆ?
ਹਾਂਜੀ, ਇਹ ਬਾਈਕਾਟ ਅਸੀਂ ਜਿਹੜੀ ਸਾਡੇ ਕੈਂਸਰ ਫੈਕਟਰੀ ਲੱਗੀ ਹੋਈ ਆ ਉਹਦੇ ਵਿਰੋਧ ਚ ਕਰਿਆ, ਪ੍ਰਸ਼ਾਸਨ ਨੂੰ ਜਗਾਉਣ ਖਾਤਰ ਵੀ ਅਸੀਂ ਇੰਨੇ ਕੁ ਦੁਖੀ ਆ ਵੀ ਅਸੀਂ ਜਿਹੜੇ ਸਾਡੇ ਹੱਕ ਨੇ ਉਹ ਵੀ ਅਸੀਂ ਹੁਣ ਜਤਾਉਣਾ ਨਹੀਂ ਚਾਹੁੰਦੇ। ਜਾਂ ਤਾਂ ਉਹ ਫੈਕਟਰੀ ਨੂੰ ਬੰਦ ਕਰਿਆ ਜਾਵੇ, ਨਹੀਂ ਅਸੀਂ ਵੋਟਾਂ ਨਹੀਂ ਪਾਵਾਂਗੇ।
ਕਿਹੜੇ ਕਿਹੜੇ ਪਿੰਡ ਦੇ ਵਿੱਚ ਬਾਈਕਾਟ ਹੈਗਾ?
ਇਹ ਜੀ ਬਾਈਕਾਟ ਘੁੰਗਰਾਲੀ ਦੇ ਵਿੱਚ, ਗਾਜੀਪੁਰ ਦੇ ਵਿੱਚ, ਨਵੇਂ ਪਿੰਡ ਦੇ ਵਿੱਚ ਤੇ ਕਿਸ਼ਨਗੜ੍ਹ ਤੇ ਰਾਏਪੁਰ। ਹੁਣ ਸਾਨੂੰ ਜਾਣਕਾਰੀ ਆਈ ਆ ਵੀ ਮਹਿੰਦੀਪੁਰ ਵੀ ਪੂਰਨ ਬਾਈਕਾਟ ਹੋ ਚੁੱਕਿਆ।
ਤੇ ਕੋਈ ਪੋਲਿੰਗ ਏਜੰਟ ਵਗੈਰਾ ਬਿਠਾਏ ਅੰਦਰ?
ਨਹੀਂ ਜੀ, ਜਿਹੜੇ ਪੋਲਿੰਗ ਏਜੰਟ ਨੇ ਇਸ ਟਾਈਮ, ਚਲੋ ਜਿਵੇਂ ਵੀ ਪਿੰਡ ਦੇ ਵਿੱਚ ਪਾਰਟੀਆਂ ਹੁੰਦੀਆਂ ਨੇ, ਪਰ ਉਹਨਾਂ ਤੋਂ ਉੱਪਰ ਉੱਠ ਕੇ ਸੰਘਰਸ਼ ਕਮੇਟੀ ਵੱਲੋਂ ਹੀ ਬਿਠਾਏ ਗਏ ਨੇ।
ਜੀ ਕੀ ਨਾਮ ਹੈ ਜੀ?
ਮੇਰਾ ਨਾਮ ਹਰਮਨਜੀਤ ਸਿੰਘ ਆ।
ਹਰਮਨ ਸਿੰਘ ਜੀ, ਕੀ ਕਹੋਗੇ ਜਿਹੜਾ ਬਾਈਕਾਟ ਕੀਤਾ?
ਇਹ ਜਿਹੜਾ ਇਹ ਬਾਈਕਾਟ ਕੀਤਾ ਸੀ ਨਾ, ਸਾਡੇ ਪਿੰਡ ਇੱਕ ਮਾਰੂ ਫੈਕਟਰੀ ਲੱਗੀ ਆ ਸੀਐਨਜੀ ਗੈਸ ਦੀ, ਜਿਹਦੀ ਬਦਬੂ ਬਹੁਤ ਜ਼ਿਆਦਾ ਆ ਰਹੀ ਆ 10-12 ਪਿੰਡਾਂ ਨੂੰ, ਤੇ ਉਹਦੇ ਸੰਬੰਧ ਦੇ ਵਿੱਚ ਸਾਨੂੰ 25 ਦਿਨ ਹੋ ਗਏ ਧਰਨਾ ਲਾਏ ਨੂੰ ਜੀ। ਸਾਡੇ ਕੋਲ ਕੋਈ ਰਾਜਨੀਤਿਕ ਪਾਰਟੀ ਨਾ ਤਾਂ ਪਿੰਡ ਦੇ ਵਿੱਚ ਵੋਟਾਂ ਮੰਗਣ ਆਈ ਆ, ਨਾ ਅਸੀਂ ਆਉਣ ਦੇਣਾ ਸੀਗਾ ਜੀ। ਤੇ ਸਾਡੇ ਕੋਲ ਨਾ ਕੋਈ ਪਹੁੰਚਿਆ, ਨਾ ਸਾਡੇ ਪਿੰਡ 'ਚ ਕਿਸੇ ਨੇ ਝੰਡੀ ਲਾਈ ਆ, ਨਾ ਕੋਈ ਕਿਸੇ ਪਾਰਟੀ ਨੂੰ ਸਪੋਰਟ ਕਰ ਰਿਹਾ, ਨਾ ਕਿਸੇ ਦਾ ਬੈਨਰ ਆ। ਜੇ ਸਿਰਫ ਬੈਨਰ ਨੇ ਤਾਂ ਫੈਕਟਰੀ ਦੇ ਮਾਰੂ ਪ੍ਰਭਾਵਾਂ ਵਾਲੇ ਤੇ ਬਾਈਕਾਟ ਦੇ ਨੇ। ਤੇ ਸਾਡੇ
ਜਿਵੇਂ ਪ੍ਰਸ਼ਾਸਨ ਵੱਲੋਂ ਦਬਾਅ ਤਾਂ ਨਹੀਂ ਪਾਇਆ ਗਿਆ ਵੀ ਵੋਟਾਂ ਪਾਓ?
ਨਹੀਂ ਜੀ, ਸਾਡੇ ਹਜੇ ਤੱਕ ਕਿਸੇ ਦਾ ਦਬਾਅ ਨਹੀਂ, ਨਾ ਅਸੀਂ ਕਿਸੇ ਦਾ ਦਬਾਅ ਮੰਨਾਂਗੇ। ਸਾਡਾ ਪੂਰਨ ਤੌਰ ਤੇ 10-12 ਪਿੰਡਾਂ ਦਾ ਬਾਈਕਾਟ ਆ ਔਰ ਸਾਰਾ ਕਿਸੇ ਨੇ ਬੂਥ ਨਹੀਂ ਲਾਇਆ, ਕਿਸੇ ਨੇ ਕੁਝ ਨਹੀਂ ਕਰਿਆ ਤੇ ਨਾ ਕੋਈ ਝੰਡੀ ਲਾਈ ਆ ਜੀ, ਨਾ ਕੋਈ ਬੂਥ ਲਾਇਆ।
ਹਾਂਜੀ, ਕੀ ਨਾਮ ਹੈ ਜੀ?
ਅਮਰਤ ਸਿੰਘ ਭਾਰਤੀ ਨਾਮ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਪਿੰਡ ਘੁੰਗਰਾਲੀ ਰਾਜਪੂਤਾਂ ਜੀ।
ਕੀ ਕਹੋਗੇ, ਤੁਹਾਡੇ ਪਿੰਡ ਜਿਹੜਾ ਬਾਈਕਾਟ ਆ, ਕਿਉਂ ਬਾਈਕਾਟ ਆ?
ਦੇਖੋ, ਇੱਥੇ ਇੱਕ ਗੈਸ ਪਲਾਂਟ ਲੱਗਿਆ ਵਾ, ਗੈਸ ਪਲਾਂਟ, ਜੋ ਕਾਫੀ ਲੰਬੇ ਸਮੇਂ ਤੋਂ ਸਾਡੇ ਪਿੰਡ ਦੇ ਵਿੱਚ ਉਹਦੀ ਬਦਬੂ ਆ ਰਹੀ ਆ, ਜਿਹਤੋਂ ਤੰਗ ਆ ਕੇ ਸਾਰੇ ਪਿੰਡ ਨੇ ਏਕਾ ਕਰਕੇ ਸਾਰੀਆਂ ਰਾਜਨੀਤਿਕ ਧਿਰਾਂ ਨੇ ਇੱਕ ਮੰਚ ਤੇ ਆ ਕੇ ਇਹਨਾਂ ਜਿਹੜਾ ਜਿਹੜੇ ਵੋਟਾਂ ਦਾ ਜੋ ਮੁਕੰਮਲ ਬਾਈਕਾਟ ਕੀਤਾ ਵਾ, ਹੋਰ ਵੀ ਆਲੇ ਦੁਆਲੇ ਦੇ 10-12 ਪਿੰਡਾਂ ਨੇ ਕੀਤਾ ਵਾ, ਜਿਸ ਵਿੱਚੋਂ ਘੁੰਗਰਾਲੀ ਰਾਜਪੂਤਾਂ ਮੋਹਰੀ ਪਿੰਡ ਬਣ ਕੇ ਉੱਭਰਿਆ ਵਾ। ਔਰ ਇੱਥੇ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਦੇਖੋ ਕੋਈ ਬੂਥ ਨਹੀਂ ਲਗਾਇਆ, ਕੋਈ ਵੋਟ ਨਹੀਂ ਪਾਉਣ ਜਾ ਰਿਹਾ। ਔਰ ਇਹ ਇੱਕ ਰਾਜਨੀਤਿਕ ਪਾਰਟੀਆਂ ਨੇ ਜਿਹੜਾ ਲੁੱਟਿਆ ਸਾਨੂੰ ਅੱਜ ਤੱਕ, ਜੋ ਇੱਦਾਂ ਦੀਆਂ ਗੰਦੀਆਂ ਮਾਰੂ ਫੈਕਟਰੀਆਂ ਲਗਾਈਆਂ ਜਾ ਰਹੀਆਂ ਨੇ ਜਨਤਾ ਨੂੰ, ਲੋਕਾਂ ਨੂੰ ਭਰੋਸੇ 'ਚ ਲਏ ਬਗੈਰ, ਤੋਂ ਅੱਜ ਇਹ ਮੁਕੰਮਲ ਬਾਈਕਾਟ ਲਗਭਗ ਸਫਲ ਆਉਂਦਾ ਸਾਨੂੰ ਨਜ਼ਰ ਆ ਰਿਹਾ।
ਘੁੰਗਰਾਲੀ ਰਾਜਪੂਤਾਂ ਵੋਟ ਪਾ ਕੇ ਆਏ ਹੋ ਤੁਸੀਂ?
ਹਾਂਜੀ।
ਤੁਹਾਡੇ ਪਿੰਡ ਬਾਈਕਾਟ ਵੀ ਕੀਤਾ ਹੋਇਆ ਸੀਗਾ।
ਬਾਈਕਾਟ ਜਿਹੜੇ ਬੰਦਿਆਂ ਨੇ ਕੀਤਾ ਹੋਇਆ, ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਇੱਛਾਵਾਂ ਨੇ ਮੁਬਾਰਕ ਨੇ, ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਦਿੱਤੇ ਹੋਏ ਜਮਹੂਰੀਅਤ ਦੇ ਅਧਿਕਾਰ ਦੀ ਸਦਵਰਤੋਂ ਕਰਦੇ ਹੋਏ ਸਾਡਾ ਫਰਜ਼ ਬਣਦਾ ਹੈ ਕਿ ਹੀ ਸੰਵਿਧਾਨਿਕ ਤਰੀਕੇ ਨਾਲ ਉਹਨਾਂ ਨੂੰ ਪੋਲ ਕਰਕੇ ਜੀ।
ਹਾਂ, ਤੁਹਾਡੇ ਕਿੰਨੇ ਮੈਂਬਰਾਂ ਨੇ ਵੋਟ ਪਾ ਚੁੱਕੇ ਨੇ?
ਅਸੀਂ 2 ਮੈਂਬਰ ਪਾ ਚੁੱਕੇ ਹਾਂ ਜੀ ਫਿਲਹਾਲ।
ਹਾਂਜੀ ਮੈਮ, ਇੱਥੇ ਪਹੁੰਚੇ ਹੋ ਅੱਜ ਪੋਲਿੰਗ ਸਟੇਸ਼ਨ ਤੇ, ਕੀ ਕਹੋਗੇ ਵੋਟਾਂ ਬਾਰੇ?
ਅਸੀਂ ਜੀ ਸਾਡੀ ਪੂਰੀ ਹੀ ਪੁਲਿਸ ਦੀ ਟੀਮ ਸਵੇਰ ਤੋਂ ਹੀ ਵੱਖ-ਵੱਖ ਪੋਲਿੰਗ ਸਟੇਸ਼ਨਸ 'ਤੇ ਅਸੀਂ ਜਾ ਰਹੇ, ਮੈਂ ਵੀ ਤੇ ਮੇਰੇ ਸਾਰੇ ਆਫੀਸਰ। ਇਸ ਦੇ ਤਹਿਤ ਮੈਂ ਹਲੇ ਖੰਨਾ ਦੇ ਸਾਰੇ ਸਪੈਸ਼ਲੀ ਜਿਹੜੇ ਸਾਡੇ ਸੈਂਸਿਟਿਵ ਅਸੀਂ ਡਿਕਲੇਅਰ ਕੀਤੇ ਹੋਏ ਵਲਨਰੇਬਲ, ਉੱਥੇ ਵਿਜ਼ਿਟ ਕਰ ਰਹੀ ਹਾਂ ਤੇ ਲੋਕਾਂ ਨਾਲ ਵੀ ਅਸੀਂ ਇੰਟਰੈਕਟ ਕਰ ਰਹੇ ਤੇ ਫੋਰਸ ਨਾਲ ਵੀ, ਤੇ ਇਸੇ ਤਹਿਤ ਮੈਂ ਆਈ ਹਾਂ।
ਜਿਵੇਂ ਕਿ ਇਹ ਪਿੰਡਾਂ ਦੇ ਵਿੱਚ ਬਾਈਕਾਟ ਵੀ ਕੀਤਾ ਹੋਇਆ ਮੈਮ।
ਦੇਖੋ ਜੀ, ਬਾਈਕਾਟ ਤਾਂ ਸਾਡੇ ਵੱਲੋਂ ਸਾਰੇ ਪੁਖਤਾ ਪ੍ਰਬੰਧ ਹੈ ਤੇ ਅਸੀਂ ਐਸਡੀਐਮ ਸਾਹਿਬ ਨੇ ਵੀ ਔਰ ਸਾਡੇ ਡੀਐਸਪੀ, ਅਸੀਂ ਸਾਰਿਆਂ ਨੂੰ, ਪਬਲਿਕ ਨੂੰ ਕਈ ਦਿਨਾਂ ਤੋਂ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਕਰ ਰਹੇ ਔਰ ਅਪੀਲ ਵੀ ਕੀਤੀ ਹੋਈ ਹੈ ਵੀ ਪੁਲਿਸ ਦੀ ਪੂਰੀ ਸਿਕਿਉਰਿਟੀ ਅਰੇਂਜਮੈਂਟ ਹੈ ਤੇ ਇੱਥੇ ਤੁਸੀਂ ਦੇਖ ਵੀ ਰਹੇ ਹੋ ਕਿਸੇ ਨੂੰ ਰੋਕਿਆ ਵੀ ਨਹੀਂ ਜਾ ਰਿਹਾ। ਸੋ ਹੁਣ ਵੀ ਤੁਹਾਡੇ ਸਾਹਮਣੇ ਹੀ ਦੋ ਇੱਥੇ ਦੇ ਲੋਕ ਆ ਕੇ ਆਪਣੀ ਵੋਟ ਪਾ ਕੇ ਗਏ ਹੈ। ਸੋ ਮੈਂ ਇਹੀ ਅਪੀਲ ਕਰਾਂਗੀ ਸਾਰਿਆਂ ਨੂੰ ਹੀ ਵੀ ਸਾਰੇ ਜਿਹੜੇ ਸਿਟੀਜ਼ਨਸ ਆ ਸਾਡੇ, ਉਹਨਾਂ ਨੂੰ ਆਪਣਾ ਇਹ ਜਿਹੜਾ ਰਾਈਟ ਟੂ ਵੋਟ ਹੈ ਐਕਸਰਸਾਈਜ਼ ਕਰਨਾ ਚਾਹੀਦਾ। ਐਂਡ ਪੁਲਿਸ ਪੂਰੀ ਮੁਸਤੈਦੀ ਨਾਲ ਪੂਰੇ ਜ਼ਿਲ੍ਹੇ 'ਚ ਸਾਡੇ ਪੂਰੇ ਪ੍ਰਬੰਧ ਹੈ, ਸਾਡੇ ਨੰਬਰ ਅਸੀਂ ਸਾਰਿਆਂ ਨੂੰ ਜਾਰੀ ਕੀਤੇ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਕੰਟੈਕਟ ਕਰ ਸਕਦੇ।
ਕਿਸੇ ਪਿੰਡ ਦੇ ਵਿੱਚ ਕੋਈ ਵਿਰੋਧ ਵਗੈਰਾ ਤਾਂ ਨਹੀਂ ਹੈ?
ਨਹੀਂ ਜੀ, ਅਸੀਂ ਸਵੇਰ ਦੇ ਸਾਰੇ ਘੁੰਮ ਰਹੇ ਤੇ
ਜਿਵੇਂ ਕਿ ਇੱਥੇ ਬਾਈਕਾਟ ਦੇ ਪੋਸਟਰ ਵੀ ਲਾਏ ਹੋਏ ਨੇ ਕਾਫੀ ਜ਼ਿਆਦਾ ਪਿੰਡਾਂ 'ਚ।
ਦੇਖੋ ਜੀ, ਇਹਨਾਂ ਦੀ ਇੰਟਰਨਲ ਵਿਸ਼ ਹੋਏ, that is up to them, but ਅਸੀਂ ਸਾਡਾ ਐਂਡੇਵਰ ਇਹ ਹੈ ਕਿ ਕਿਸੇ ਨੂੰ ਰੋਕਿਆ ਨਾ ਜਾਏ, ਜੋ ਵੀ ਆਪਣਾ ਵਿਲਿੰਗਲੀ ਵੋਟ ਪਾਉਣਾ ਚਾਹੁੰਦਾ, ਸਾਡੀ ਜ਼ਿੰਮੇਵਾਰੀ, ਸਾਡੀ ਡਿਊਟੀ ਹੈ, ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ।
ਅਗਰ ਬਾਈ ਜੇ ਕਿਸੇ ਨੂੰ ਰੋਕਿਆ ਗਿਆ ਤਾਂ ਜੀ ਫਿਰ ਕਾਰਵਾਈ ਹੋਊਗੀ?
ਹਾਂਜੀ, ਆਫ ਕੋਰਸ, ਮਤਲਬ ਰਾਈਟ ਟੂ ਵੋਟ ਤਾਂ ਕਿਸੇ ਦਾ ਤੁਸੀਂ ਨਹੀਂ ਰੋਕ ਸਕਦੇ। ਸਾਡੀ ਇਸੇ ਕਰਕੇ ਅਪੀਲ ਹੈ ਵੀ ਵੱਧ ਤੋਂ ਵੱਧ ਵੋਟਰਸ ਆਉਣ ਔਰ ਆਪਣੀ ਵੋਟ ਕਾਸਟ ਕਰਨ।
ਜਿਵੇਂ ਧਾਰਾ 44 ਵੀ ਲਾਗੂ ਕੀਤੀ ਹੋਈ ਹੈ ਜੀ।
144, ਹਾਂਜੀ, ਉਹ ਤਾਂ ਡੀਐਮ ਦੇ ਆਰਡਰਸ ਹੁੰਦੇ ਆ ਜੀ, ਸਾਰੇ ਪੰਜਾਬ 'ਚ ਹੀ ਹੁੰਦੇ।
Jagbani ਟੀਵੀ ਲਈ ਖੰਨਾ ਤੋਂ ਗੁਰਭੇਜ ਰਾਜੂ ਦੀ ਰਿਪੋਰਟ।